ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਏ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਇਹਦੇ ਨੇੜੇ ਜਿਹੜੇ ਪਿੰਡ ਆ ਉਹਨਾਂ ਦੇ ਵਿੱਚ ਪੰਜ ਗਰਾਈ ਕਲਾਂ, ਜਿਉਣ ਵਾਲਾ, ਲੰਡੇ ਇਹਦੇ ਆਸ-ਪਾਸ ਦੇ ਪਿੰਡ ਹੈ। ਸਾਂਝ ਡੇਅਰੀ ਫਾਰਮ ਤੇ ਬਾਈ ਹਰਪ੍ਰੀਤ ਦੇ ਕੋਲੋਂ ਅੱਜ ਇਹ ਵੀਡੀਓ ਬਣਾ ਰਹੇ ਹਾਂ। ਵੈਸੇ ਤਾਂ ਇਸ ਭਰਾ ਦਾ ਆਪਦਾ ਇੱਕ ਛੋਟਾ ਜਿਹਾ ਫਾਰਮ ਵੀ ਹੈ, ਬਹੁਤ ਵਾਰ ਵੀਡੀਓ ਬਣੀਆਂ, ਵਿਕਰੀ ਵਾਲੇ ਪਸ਼ੂ ਵੀ ਇੱਥੇ ਕਦੇ-ਕਦੇ ਵੀਰ ਲੈ ਆਉਂਦਾ। ਅੱਜ ਜਿਹੜੀ ਮੇਨ ਵੀਡੀਓ ਬਣਨੀ ਆ, ਪਹਿਲੇ ਨੰਬਰ ਤੇ ਗਾਂ ਤੁਸੀਂ ਦੇਖ ਸਕਦੇ ਹੋ, ਚੰਗੇ ਦੁੱਧ ਵਾਲੀ ਆ, ਸੋਹਣਾ ਢਾਂਚਾ। ਇਹਦੇ ਨਾਲ ਦੋ ਵਹਿੜਾਂ ਥੋੜ੍ਹੀਆਂ ਕੱਚੀਆਂ ਹੈ, ਦਿਖਾਵਾਂਗੇ ਉਹ ਵੀ, ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ। ਨਗ ਜਿਹੜਾ ਵੀ ਜੱਚਦਾ ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ, ਜ਼ਰੂਰ ਕਰਕੇ ਲਿਜਾਇਓ। ਆਓ ਪਹਿਲੇ ਨੰਬਰ ਵਾਲੀ ਵਹਿੜ ਦੀ ਜਾਣਕਾਰੀ ਪਹਿਲਾਂ ਲਈਏ, ਦੂਜੀਆਂ ਵਹਿੜਾਂ ਜਿਹੜੀਆਂ ਉਹ ਤੋਂ ਬਾਅਦ ਚ ਦਿਖਾ ਦਿਆਂਗੇ। ਹਰਪ੍ਰੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਰਪ੍ਰੀਤ, ਅੱਜ ਤਿੰਨ ਨਗ ਦਿਖਾ ਰਹੇ ਆਪਾਂ।
ਹਾਂ ਬਾਈ।
ਪਹਿਲੇ ਨੰਬਰ ਤੇ ਵਹਿੜ ਖਰੀਦੀ ਹੈ ਜਾਂ ਇਹ ਘਰ ਦੀ ਹੈ?
ਇਹ ਬਈ ਤਿੰਨੇ ਹੀ ਘਰ ਦੀਆਂ ਆਪਣੀ।
ਤਿੰਨੇ ਹੀ ਘਰ ਦੀਆਂ।
ਹਾਂ।
ਠੀਕ ਹੈ, ਕਿੰਨਵਾਂ ਸੂਆ ਪਹਿਲੇ ਨੰਬਰ ਵਾਲੀ ਸੂਰੇ?
ਇਹ ਪਹਿਲੇ ਵਾਲੀ ਦੋ ਦੂਜਾ ਸੂਆ ਸੂਣਾ ਇਹਨੇ ਤੇ ਇਹ ਦਸ ਇੱਕ ਸੌ ਛਿਆਨਵੇਂ ਦੀ ਡੈਨਮਾਰਕ ਦੀ।
ਠੀਕ ਹੈ, ਅੱਗੇ ਹੁਣ ਗੱਭਣ ਕਿਹੜੇ ਤੋਂ
ਹੁਣ ਹੈਗੀ A B S hot star ਤੋਂ ਹੈ।
ਹੈ? ਦਿਨ ਕਿੰਨੇ ਲਊਗੀ?
ਦਿਨ ਇਹਦੇ ਊਂ ਤਾਂ ਅੱਠ ਤਰੀਕ ਨੂੰ ਦਿਨ ਪੂਰੇ ਆ, ਜਾਣੀ ਉੱਤੇ ਲੈ ਜਾਂਦੇ। ਪਿਛਲੀ ਵਾਰੀ ਵੀ ਦਸ ਬਾਰਾਂ ਦਿਨ ਉੱਤੇ ਲੈ ਗਈ ਸੀਗੀ ਇਹ।
ਯਾਨੀ ਦਿਨ ਤਾਂ ਲਗਭਗ ਇਹਦੇ ਪੂਰੇ ਹੋ ਚੱਲੇ, ਦੋ ਕੁ ਦਿਨ ਬਾਕੀ ਹੈ ਤੇ ਕੁਛ ਦਿਨ ਉੱਤੇ ਲੈ ਜੂਗੀ।
ਹਾਂ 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 ਉੱਤੇ ਲੈ ਜੂ।
ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ?
ਪਹਿਲੇ ਸੂਏ ਬਈ ਬੱਤੀ ਲੀਟਰ ਦੁੱਧ ਚੋਇਆ ਇਹਦਾ ਆਪਣੇ।
ਠੀਕ ਹੈ, ਕੀ ਰੇਟ ਕਰਦੇ ਹੋ ਇਹਦਾ?
ਇਹਦਾ ਇੱਕ ਪੱਚੀ ਹੈ।
ਖੋਲੀ ਇਹਨੂੰ। ਦੋਸਤੋ, ਰੇਟ ਇੱਕ ਲੱਖ ਤੇ ਪੱਚੀ ਹਜ਼ਾਰ ਹੈ। ਦੁੱਧ ਬਾਈ ਕਹਿੰਦਾ ਵੀ ਬੱਤੀ ਕਿਲੋ ਚੋਇਆ, ਪਰ ਦੁੱਧ ਤੁਹਾਡੀ ਸੇਵਾ ਦਾ ਤੇ ਸਮਝਦਾ ਵੀ ਤੁਸੀਂ ਕਿੰਨਾ ਚੋਲੋਗੇ, ਕਿਉਂਕਿ ਸਾਂਭ ਸੰਭਾਲ ਦਾ ਫਰਕ ਪੈ ਜਾਂਦਾ ਹੁੰਦਾ। ਹਵਾਨਾ ਸੋਹਣਾ ਹੈ, ਹਜੇ ਢਿੱਲਾ ਹਵਾਨਾ ਹੈ। ਦੂਜਾ ਸੂਆ ਸੂਣਾ ਦੋਸਤੋ, ਤੇ ਇਹ ਛੇ ਦੰਦ ਆ ਬਾਈ ਦੱਸਦਾ, ਦੰਦ ਮੈਂ ਨਹੀਂ ਵੇਖੇ, ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਆ ਕੇ ਦੇਖ ਲੂਗਾ। ਢਾਂਚਾ ਬਹੁਤ ਸੋਹਣਾ ਵੈੜ ਦਾ ਦੋਸਤੋ, ਇਹ ਤੁਹਾਡੇ ਪਸੰਦ ਆਊਗੀ। ਇੱਕ ਲੱਖ ਤੇ ਪੱਚੀ ਹਜ਼ਾਰ ਰੇਟ ਹੈ। ਥਣ ਬਿਲਕੁਲ ਹੱਥੀਂ ਚੁਆਈ ਵਾਲੇ, ਹਾਲਾਂਕਿ ਬਾਈ ਮਸ਼ੀਨ ਦੇ ਉੱਤੇ ਚੁਆਈ ਕਰਦਾ। ਸਾਹਮਣੇ ਸੂਰਜ ਪੈਂਦਾ ਸੀ ਦੋਸਤੋ, ਤਾਂ ਇੱਕ ਗੇੜਾ ਹੋਰ ਕਢਾ ਦਿੰਦਾ। ਇੱਕ ਲੱਖ ਤੇ ਪੱਚੀ ਹਜ਼ਾਰ ਰੇਟ ਹੈ, ਚੰਗੇ ਢਾਂਚੇ ਦੀ ਸੋਹਣੀ ਵੈੜ। ਹਜੇ ਬਾਈ ਨੂੰ ਇਹ ਉਮੀਦ ਹੈ ਵੀ ਇਹ ਦਸ ਤੋਂ ਬਾਰਾਂ ਦਿਨ ਲੈ ਸਕਦੀ ਹੈ, ਦਿਨ ਇਹਦੇ ਅੱਠ ਤਰੀਕ ਨੂੰ ਪੂਰੇ ਹੋ ਜਾਣੇ ਆ। ਸੋ ਜਿਹਨੂੰ ਪਸੰਦ ਆਵੇ ਤਾਂ ਇਹ ਵੈੜ ਖਰੀਦ ਸਕਦੇ ਹੋ। ਨੰਬਰ ਜਿਹੜਾ ਉਹ ਬਾਈ ਦਾ ਮੈਂ ਸਕਰੀਨ ਉੱਤੇ ਚਲਾ ਦੇਣਾ, ਇੱਥੇ ਤੁਸੀਂ ਕਾਲ ਕਰਨੀ ਹੈ। ਢਾਂਚਾ ਹਵਾਨਾ ਇਹਦਾ ਦੇਖ ਲਓ। ਸੋ ਫੇਰ ਇਹਨੂੰ ਦੇਖੋ, ਚਮਕ ਚੁਮਕ ਬਹੁਤ ਆ ਦੋਸਤੋ ਵੈੜ ਦੇ ਵਿੱਚ। ਬਾਕੀ ਥਣ ਚਾਰੇ ਹੀ ਸੋਹਣੇ ਆ, ਇੱਕੋ ਜੀ ਬਿੱਥੀ, ਇੱਕੋ ਜਿਹਾ ਸਾਈਜ਼। ਇਹਦੇ ਨਾਲ ਦੋ ਵੈੜਾਂ ਹੋਰ ਹੈ। ਹਰਪ੍ਰੀਤ, ਜਿਹੜੀ ਦੋ ਨੰਬਰ ਤੇ ਵੈੜ ਹੈ ਬਾਈ, ਕਿੰਨਵਾਂ ਸੂਆ ਸੂ?
ਉਹ ਬਾਈ ਇਹਦੀ ਭੈਣ ਹੀ ਆ, ਉਹਨੇ ਪਹਿਲਾ ਸੂਆ ਸੂਣਾ, ਦੋ ਦੰਦ ਦਾ ਮੂੰਹ, ਇੱਕੋ ਮਾਂ ਦੀਆਂ ਹੀ।
ਠੀਕ ਹੈ, ਇੱਕੋ ਮਾਂ ਦੀਆਂ ਜਾਣੀ। ਇਹ ਕਿਹੜੇ ਬੁੱਲ ਦੀ ਹੈ?
ਇਹ ਹੈਗੀ A B S ਦੇ ਸਪਾਈਕ ਦੀ ਹੈ।
ਠੀਕ ਹੈ, ਦੰਦੋਂ ਕਿਵੇਂ ਇਹ?
ਇਹ ਦੰਦੋਂ ਦੋ ਦੰਦ ਹੈ।
ਕਿੰਨਾ ਟਾਈਮ ਲਊ ਸੂਣ ਚ?
ਇਹਦੇ ਪੂਰਾ ਇੱਕ ਮਹੀਨਾ ਰਹਿੰਦਾ, ਸੱਤ ਤਰੀਕ ਨੂੰ ਅਗਲੇ ਮਹੀਨੇ ਦੀ ਨੂੰ ਦਿਨ ਪੂਰੇ ਇਹਦੇ।
ਠੀਕ ਹੈ, ਇਹਦਾ ਰੇਟ ਕੀ ਰੱਖਦੇ ਹੋ?
ਇਹ ਵਰਲਡ ਵਾਈਡ ਦੇ ਸੈਕਸਡ ਸੀਮਨ ਲੱਗਿਆ ਇਹਦੇ ਮੈਕਸ ਫਲਾਈ ਦਾ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ ਬਈ?
ਇਹਦਾ ਫੋਨ ਤੇ ਕਰਾਂਗੇ।
ਖੋਲੀ ਨੂੰ। ਸੋ ਦੋਸਤੋ, ਸੱਤ ਤਰੀਕ ਨੂੰ ਇਹਦੇ ਸੱਤ ਅਪ੍ਰੈਲ ਨੂੰ ਦਿਨ ਪੂਰੇ ਹੁੰਦੇ ਆ। ਸਪਾਈਕ ਏ ਬੀ ਐਸ ਦੀ ਇਹ ਆਪ ਹੈ, ਵਰਲਡ ਵਾਈਡ ਦਾ ਕੋਈ ਬੁੱਲ ਹੈ ਜਿਹਦਾ ਸੀਮਨ ਲੱਗਾ, ਬਾਈ ਨੇ ਨਾਮ ਬੋਲਤਾ। ਤੁਸੀਂ ਠੀਕ ਹੈ,
ਮੈਕਸ ਫਲਾਈ ਸੈਕਸਡ ਸੀਮਨ ਲੱਗਿਆ
ਓਕੇ। ਇਹਦੇ ਸੀਮਨ ਵੀ ਸਿਕਸਰ ਲੱਗਾ, ਬੜਾ ਚੌੜਾ ਹਵਾਨਾ ਦੋਸਤੋ ਇਹਦਾ। ਇਹ ਦੋਨੇ ਵੱਛੀਆਂ ਭੈਣਾਂ ਹੀ ਐ ਮਾਂ ਵਾਲੇ ਪਾਸੇ। ਬਹੁਤ ਚੌੜਾ ਹਵਾਨਾ ਕੱਢੂਗੀ ਵੈੜ, ਚੰਗੀ ਭਰੂਗੀ। ਰੇਟ ਇਹਦਾ ਫੋਨ ਤੇ ਹੈ, ਉਹ ਜਿਹੜਾ ਵੀਰ ਨੂੰ ਪਸੰਦ ਆਉਂਦੀ ਵੈੜ ਤਾਂ ਕਨਫਰਮ ਕਰ ਲਓ।
ਇਹ।
ਸੋ ਦੋਸਤੋ, ਇਹ ਵੈੜਾਂ ਦੋਨੇ ਖੁੱਲੀਆਂ ਛੱਡੀਆਂ ਹੋਈਆਂ ਸੀ ਬਾਈ ਦੀਆਂ ਤੇ ਉਹਦੇ ਕਰਕੇ ਇਹ ਭੱਜਣ ਨਹੀਂ ਹਜੇ, ਕਿਉਂਕਿ ਇਹਨਾਂ ਦਾ ਟਾਈਮ ਹਜੇ ਪਿਆ, ਹਜੇ ਨੇੜ ਆਇਆ, ਪਸ਼ੂ ਥੋੜਾ ਸਲੋ ਤੁਰਦਾ। ਸੋ ਐਵੇਂ ਦੇਖ ਲਓ, ਵੈੜ ਚੰਗਾ ਢਾਂਚਾ ਹੈ, ਬਾਕੀ ਪਾਸ ਤੁਸੀਂ ਕਰ ਲਿਓ। ਚੌੜਾ ਤੇ ਖੁੱਲਾ ਡੁੱਲਾ ਹਵਾਨਾ ਬਣਾਊ, ਰੱਖੂਗੀ ਫੈਕਸੀ। ਇਹਦੇ ਨਾਲ ਇੱਕ ਸਾਹੀਵਾਲ ਚ ਪੈਂਦੀ ਵੈੜ ਹੈ। ਇਹਦੇ ਮੈਂ ਜ਼ਰੂਰ ਇੱਕ ਚੀਜ਼ ਧਿਆਨ ਚ ਲਿਆ ਦਿਆਂ ਵੀ ਚਾਰ ਥਣ ਦੁੱਧ ਵਾਲਿਆਂ ਤੋਂ ਇਲਾਵਾ ਦੋਨੀ ਪਾਸੇ ਇੱਕ ਇੱਕ ਸ਼ਾਖ ਹੈਗੀ ਹੈ। ਉਹ ਜਿਹੜਾ ਵੀਰ ਆਵੇ ਇਸ ਚੀਜ਼ ਨੂੰ ਧਿਆਨ ਚ ਰੱਖ ਕੇ ਪਾਸ ਕਰ ਲਿਓ ਜੀ। ਹਰਪ੍ਰੀਤ, ਜਿਹੜੀ ਇਹ ਸਾਹੀਵਾਲ ਪੱਖ ਚ ਪੈਂਦੀ ਹੈ ਬਈ ਵੈੜ, ਇਹ ਕਿੰਨਵਾਂ ਸੂਆ ਸੂੰਦੀ,
ਹਾਂ ਬਾਈ, ਇਹਨੇ ਵੀ ਪਹਿਲਾ ਸੂਆ ਹੀ ਸੂਣਾ, ਦੋ ਦੰਦ ਹੀ ਹੈ ਵੀ ਮੂਹਰੇ।
ਕਿੰਨਾ ਟਾਈਮ ਲਊਗੀ?
ਇਹਦੇ ਮਤਲਬ ਅਠਾਰਾਂ ਤਰੀਕ ਨੂੰ ਦਿਨ ਪੂਰੇ ਆ ਤੇ ਉੱਤੇ ਹਜੇ ਵੀ ਲੈ ਜਾਊ ਵੀਹ ਦਿਨ ਇਹ ਵੀ।
ਅੱਛਾ, ਇਹ ਘਰ ਦੀ ਹੈ ਜਾਂ ਇਹ ਖਰੀਦੀ ਹੋਈ ਬੱਚੀ?
ਇਹ ਘਰ ਦੀ ਆ, ਆਪਾਂ ਗਾਂ ਖਰੀਦੀ ਸੀ ਪਿਛਲੇ ਸੂਏ, ਉਹਦੇ ਮਗਰ ਵੱਛੀ ਸੀਗੀ ਆਈ।
ਅੱਛਾ ਠੀਕ ਹੈ, ਇਹਦਾ ਰੇਟ ਕੀ ਕਰਦਾ?
ਇਹਦਾ ਵੀ ਫੋਨ ਤੇ ਕਰ ਲਾਂ, ਕੱਚੀ ਆ ਬਈ ਹਜੇ ਵੇਖ ਲਾ।
ਠੀਕ ਹੈ। ਸੋ ਦੋਸਤੋ, ਹਜੇ ਦਸ ਦਿਨ ਬਾਕੀ ਹੈ, ਹਜੇ ਕੱਚੀ ਹੈ। ਮੇਨ ਜਿਹੜੀ ਵੀਡੀਓ ਬਣਾਉਣੀ ਸੀਗੀ ਉਹ ਤੁਹਾਨੂੰ ਗਾਂ ਅਸੀਂ ਪਹਿਲੇ ਨੰਬਰ ਤੇ ਦਿਖਾਤੀ ਤੇ ਉਹਦਾ ਰੇਟ ਵੀ ਅਸੀਂ ਵੀਡੀਓ 'ਚ ਹੀ ਰੱਖਿਆ। ਜਿਹੜੀਆਂ ਕੱਚੀਆਂ ਵਹਿੜਾਂ ਇਹਨਾਂ ਦੇ ਰੇਟ ਫੋਨ ਤੇ ਆ, ਕਿਉਂਕਿ ਹਜੇ ਪੂਰੀਆਂ ਤਿਆਰ ਹੋਣਗੀਆਂ। ਵੀਡੀਓ ਬਣਾਉਣ ਆਏ ਸੀ, ਵੇਚਣੀਆਂ ਹੈ ਤਾਂ ਨਾਲ ਤੁਹਾਨੂੰ ਦਿਖਾ ਜ਼ਰੂਰ ਦਿੱਤੀਆਂ। ਬਾਕੀ ਪਾਸ ਜਿਹੜਾ ਨਗ ਤੁਸੀਂ ਖਰੀਦਣਾ, ਤੁਹਾਡਾ ਹੱਕ ਆ ਕੇ ਕਰਨ ਦਾ, ਉਹ ਜ਼ਰੂਰ ਤੁਸੀਂ ਕਰ ਸਕਦੇ ਹੋ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।